ਟ੍ਰੇਲਰ ਦੇਖ ਕੇ ਪਤਾ ਲੱਗਦਾ ਹੈਗਾ ਵੀ ਇਹਦਾ ਕਨਸੈਪਟ ਹੈਗਾ ਇੱਕ ਇਨਸਾਨ ਜੋ ਕਿ ਸਟੂਡੈਂਟ ਹੈਗਾ, ਬਾਕਸਰ ਹੈਗਾ, ਉਹ ਨਸ਼ਿਆਂ ਵਿਰੁੱਧ ਇੱਕ ਕਰਪਟ, ਤੁਸੀਂ ਮਾਈਂਡ ਨਾ ਕਰਨਾ, ਇੱਕ ਸਿਸਟਮ ਦੇ ਕਰਪਟ ਅਫਸਰ ਨਾਲ ਪੂਰਾ ਜਦੋਜਹਿਦ ਕਰਦਾ ਹੈਗਾ। ਤੇ ਤੁਸੀਂ ਇਹ ਵੱਖਰਾ ਕਨਸੈਪਟ 'ਚ ਕੋਈ ਤੁਹਾਨੂੰ ਕੀ ਦਿੱਕਤ ਆ ਗਈ ਜਾਂ ਕਿਸ ਤਰੀਕੇ ਸਮਾਜ ਤੋਂ ਸਟੱਡੀ ਕੀਤੀ ਇਸ ਚੀਜ਼ ਦਾ, ਵੀ ਇਹ ਤੁਸੀਂ ਕਿੱਥੋਂ ਵੀ ਇਹ ਜਿਹੜਾ ਹੈਗਾ ਵੀ ਇਹ ਸਾਰਾ ਕਨਸੈਪਟ ਪ੍ਰਿਪੇਅਰ ਕੀਤਾ? ਵੀ ਜਿਵੇਂ ਤੁਸੀਂ ਗਾਂਧੀ ਸੀਗੀ ਤੇ ਹੋਰ ਸੀਗਾ ਤੁਹਾਡਾ, ਵੀ ਪਿਛਲੇ ਵੀ ਜਿਹੜੇ ਹੈਗੇ ਸੀਗੇ ਇਸ ਫਿਲਮ ਦੇ ਸੀਕੁਅਲ, ਉਹਨਾਂ ਨਾਲੋਂ ਵੱਖਰਾ ਹੈ।
ਤੁਹਾਡੇ ਸਵਾਲ ਦਾ ਜਵਾਬ ਮੈਂ ਦਿੰਦਾ। ਸਭ ਤੋਂ ਪਹਿਲਾਂ ਤਾਂ ਬਰਾੜ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਸੋਹਣਾ ਬੋਲੇ ਨੇ। ਔਰ ਆਲਵੇਜ਼ ਜਦੋਂ ਇਹੋ ਜਿਹੇ ਭਰਾ ਖੜੇ ਨੇ ਤਾਂ ਪੰਜਾਬੀ ਸਿਨੇਮੇ ਦੀ ਸਪੋਰਟ ਹੋ ਰਹੀ ਹੈ, ਪੰਜਾਬੀ ਸਿਨੇਮੇ ਦੀ ਸਪੋਰਟ ਵਾਸਤੇ। ਔਰ ਸੱਚੀ ਤੁਸੀਂ ਗਾਂਧੀ ਦੇ ਟਾਈਮ ਤੇ ਐਫਰਟ ਕੀਤਾ ਕਿ ਅਸੀਂ ਨਵੇਂ ਸੀਗੇ, that time ਸਾਨੂੰ ਕੋਈ ਜਾਣਦਾ ਵੀ ਨਹੀਂ ਸੀ। ਤੁਸੀਂ ਇੱਕ ਸ਼ੋਅ ਤੋਂ ਫਿਲਮ ਨੂੰ ਚਾਰ ਸ਼ੋਅ ਤੱਕ ਲੈ ਗਏ। ਤੁਹਾਡੇ ਵਰਗੇ ਭਰਾਵਾਂ ਦੇ ਪਿਆਰ ਸਦਕਾ ਮੈਨੂੰ ਲੱਗਦਾ ਅੱਜ ਮੈਂ ਇੱਥੇ ਬੈਠਾ ਕਿ ਮੈਂ 20-22 ਫਿਲਮਾਂ ਕਰ ਚੁੱਕਾ, ਤਾਂ ਤੁਹਾਡੇ ਵਰਗੇ ਭਰਾਵਾਂ ਦਾ ਜੇ ਸਹਿਯੋਗ ਰਿਹਾ, ਸਾਥ ਰਿਹਾ, ਤਾਂ ਅੱਜ ਪੰਜਾਬੀ ਸਿਨੇਮੇ ਦੇ ਵਿੱਚ ਮੈਂ ਨਿਰੰਤਰ ਕੰਮ ਕਰ ਰਿਹਾ। ਸੋ thank you Brar ਸਾਹਿਬ। ਔਰ ਭਾਈ ਦੇ ਕਹਿਣ ਤੇ ਸਾਡਾ ਪ੍ਰੋਗਰਾਮ ਵਾਕਈ ਕੁਝ ਹੋਰ ਸੀਗਾ, ਤਾਂ ਇੱਕ ਅਸੀਂ ਕੈਂਸਲ ਕੀਤਾ ਵਿੱਚੋਂ। ਮੈਂ ਕਿਹਾ ਨਹੀਂ, ਇੱਧਰ ਜ਼ਰੂਰ ਜਾ ਕੇ ਆਉਣਾ, ਬਹੁਤ ਪਿਆਰ ਕਰਦੇ ਆ। ਔਰ ਕਈ ਵਾਰ ਇਹਨਾਂ ਨੇ ਪਹਿਲਾਂ ਵੀ ਇਨਵਾਈਟ ਕੀਤਾ ਜਿੱਥੇ ਮੈਂ ਜਾ ਨਹੀਂ ਸਕਿਆ, ਕਿਉਂਕਿ ਰੁਝੇਵੇਂ ਇੰਨੇ ਹੁੰਦੇ ਆ ਜ਼ਿੰਦਗੀ ਦੇ ਵਿੱਚ, ਭੱਜ ਨੱਠ ਬਹੁਤ ਹੁੰਦੀ ਆ।
ਅਮਝੈਲ ਤੇ ਸੀ।
ਹਾਂਜੀ ਹਾਂ, ਸੋ ਮੈਂ ਕਿਹਾ ਯਾਰ ਉਹ ਲਾਂਭਾ ਉਤਾਰ ਕੇ ਆਉਣਾ ਪਿਛਲਾ ਜਿਹੜਾ ਹੈਗਾ, ਮੈਂ ਸਾਡੀ ਟੀਮ ਨੂੰ ਕਿਹਾ। ਸੋ ਪਿਆਰ ਹੈ ਤੁਹਾਡਾ ਜੀ, thank you very much. ਤੇ ਬਾਕੀ ਹੁਣ ਆਉਂਦੇ ਆਪਾਂ ਫਿਲਮ ਤੇ। ਪਹਿਲੀਆਂ ਜਿਹੜੀਆਂ ਦੋ ਫਿਲਮਾਂ ਆਈਆਂ ਸੀਗੀਆਂ ਜੀ, 1 ਤੇ 2, ਉਹ ਕਿਸੇ ਦੀ ਲਾਈਫ ਤੇ ਆਧਾਰਿਤ ਸੀਗੀਆਂ ਦੋਵੇਂ।
ਬਟ ਬਹੁਤ
ਹਾਂ, ਜਿਵੇਂ ਇੱਕ ਮਿੰਟੂ ਗੁਰਸਰੀਆ ਤੇ ਸੀਗੀ, ਉਹਨਾਂ ਦੀ ਕਿਤਾਬ Dakuaan da Munda ਤੇ ਬੇਸਡ ਸੀਗੀ। ਜਿਹੜੀ ਸੈਕੰਡ ਵਾਲੀ ਸੀਗੀ ਉਹ ਸ਼ਰਾਰਤੀ ਤੱਤ ਤੇ ਸੀਗੀ, ਮੰਗਾ ਸਿੰਘ ਹੰਡਾਲ ਤੇ। ਇਹ ਇੱਕ ਫਿਕਸ਼ਨਲ ਸਟੋਰੀ ਹੈ ਜੀ। ਇਹ ਵੀ ਸਮਾਜ ਦੇ ਵਿੱਚ ਜੋ ਚੱਲ ਰਿਹਾ, ਆਲੇ ਦੁਆਲੇ ਬੁਰਾਈਆਂ ਚੱਲ ਰਹੀਆਂ ਨੇ, ਜੋ ਸਾਡੇ ਨੌਜਵਾਨਾਂ ਨੂੰ ਗਲਤ ਰਸਤੇ ਤੇ ਪਾਉਂਦੇ ਨੇ, ਜਿਹਦੇ ਵਿੱਚ ਸਿਸਟਮ ਦੇ ਲੋਕ ਵੀ ਜੁੜੇ ਹੁੰਦੇ ਨੇ, ਜਿਵੇਂ ਕਿ ਆਹ ਕੁੜੀ ਪਿੱਛੇ ਜੇ ਫੜੀ ਗਈ ਹੈ, ਜਿਹੜੀ ਪੁਲਿਸ ਵਾਲੀ ਕੁੜੀ ਸੀਗੀ, ਥਾਰ ਵਾਲੀ, ਬੜੀ ਮਸ਼ਹੂਰ ਹੋਈ ਹੈ। ਸੋ ਇਦਾਂ ਦੇ ਬਹੁਤ ਸਾਰੇ ਜਿਹੜੇ ਆਪਾਂ ਕਹਿ ਸਕਦੇ ਹਾਂ ਸਿਸਟਮ ਦੇ ਵਿੱਚ ਜਿਹੜੇ ਆਪਣੀਆਂ ਡਿਊਟੀਆਂ ਨਹੀਂ ਸਹੀ ਤਰੀਕੇ ਨਾਲ ਨਿਭਾਉਂਦੇ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਸਪੋਰਟ ਕਰਦੇ ਨੇ, ਇਹ ਉਹਨਾਂ ਦੇ ਅਗੇਂਸਟ ਫਿਲਮ ਹੈ ਜੀ। ਕਿ ਜੇ ਤੁਸੀਂ ਹੀ ਜਿਹੜੀਆਂ ਜਿਵੇਂ ਨਸ਼ਾ ਕਾਲਜਾਂ ਸਕੂਲਾਂ ਦੇ ਵਿੱਚ ਵੰਡਿਆ ਜਾਂਦਾ ਹੈ, ਅਸੀਂ ਤਾਂ ਆਪਣੀਆਂ ਸ਼ਿਕਾਇਤਾਂ ਲੈ ਕੇ ਤੁਹਾਡੇ ਕੋਲ ਜਾਣਾ ਕਿ ਆਹ ਸਾਰਾ ਕੁਝ ਬੁਰਾ ਹੋ ਰਿਹਾ, ਇਹਨੂੰ ਰੋਕੋ। ਜੇ ਤੁਸੀਂ ਉਹਨਾਂ ਨਾਲ ਮਿਲ ਜਾਓਗੇ ਤਾਂ ਫਿਰ ਇਸ ਪੰਜਾਬ ਦਾ ਕੀ ਬਣਨਾ, ਪੰਜਾਬ ਦੇ ਯੂਥ ਦਾ ਕੀ ਬਣਨਾ? ਸੋ ਉੱਦਾਂ ਦਾ ਇੱਕ ਕਨਸੈਪਟ ਹੈ ਜਿਹਦੇ ਵਿੱਚ ਅਸੀਂ ਐਂਟਰਟੇਨ ਨੂੰ ਮੁੱਖ ਰੱਖਿਆ। ਤੁਹਾਨੂੰ ਹਸਾਊਗੀ ਫਿਲਮ, ਰਵਾਊਗੀ ਤੇ ਇੱਕ ਬਹੁਤ ਸੋਹਣਾ ਸੁਨੇਹਾ ਦੇ ਕੇ ਜਾਊਗੀ। ਔਰ ਬਾਕੀ ਇਹੋ ਜਿਹੀਆਂ ਫਿਲਮਾਂ ਦੀ ਮੈਨੂੰ ਲੱਗਦਾ ਪੰਜਾਬੀ ਸਿਨੇਮੇ ਨੂੰ ਜ਼ਰੂਰਤ ਹੈ, ਜੋ ਸਾਡੇ ਸਮਾਜ ਦੇ ਆਲੇ ਦੁਆਲੇ ਜੋ ਬੁਰਾਈਆਂ ਹੋ ਰਹੀਆਂ ਨੇ, ਜੋ ਵਿਚਰ ਰਿਹਾ, ਉਹਦੇ ਬਾਰੇ ਸਿਨੇਮਾ ਹੀ ਚੰਗੇ ਤਰੀਕੇ ਨਾਲ ਦਿਖਾ ਸਕਦਾ ਹੈ ਔਰ ਅਸੀਂ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਮੇਰੇ ਨਾਲ ਕਬੀਰ ਦੁਹਾਨ ਮੇਰਾ ਵੀਰ, ਇਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਇਹ ਮੇਰੇ ਖਿਆਲ ਚ ਸਾਊਥ 'ਚ 75 ਫਿਲਮਾਂ ਕਰ ਚੁੱਕੇ ਹੈ।
ਔਰ ਵੱਡੀਆਂ ਵੱਡੀਆਂ ਫਿਲਮਾਂ ਕਰ ਚੁੱਕੇ। ਹੁਣ ਮਾਰਕੋ 'ਚ ਇਹਨਾਂ ਨੇ ਬਹੁਤ ਵੱਡਾ ਮਾਰਕਾ ਮਾਰਿਆ, ਸੋ ਸਾਇਰਸ ਸਾਇਰਸ ਕਰਾ ਦੀ ਇਹਨਾਂ ਨੇ ਚਾਰੇ ਪਾਸੇ। ਸੋ ਹਾਂ, ਇਹਨਾਂ ਨੂੰ ਅਸੀਂ ਲੈ ਕੇ ਆਏ ਹਾਂ ਜੀ ਫਿਲਮ ਦੇ ਵਿੱਚ ਔਰ ਆਬਵੀਅਸਲੀ ਇਹਨਾਂ ਦੇ ਆਉਣ ਨਾਲ ਸਾਡੀ ਫਿਲਮ, ਸਾਡਾ ਸਿਨੇਮਾ, ਉਹਨੂੰ ਵੀ ਫਰਕ ਪਿਆ ਔਰ ਆਡੀਅੰਸ ਦੇਖਣਾ ਚਾਹੁੰਦੀ ਹੈ ਕਿ ਜਦੋਂ ਦੋ ਬੰਦੇ ਆਹਮੋ ਸਾਹਮਣੇ ਖੜੇ ਨੇ ਤਾਂ ਕੀ ਹੋਣਾ ਉਹਦੇ ਫਿਲਮ ਦੇ ਵਿੱਚ, ਹਨਾ?
ये भाई का प्यार है।
Next question sir.
ਔਰ ਇਹ ਹਰਿਆਣੇ ਤੋਂ ਨੇ, ਇਹ ਮੈਂ ਦੱਸਦਾ, ਇੱਕ ਪਾਸੇ ਪੰਜਾਬ ਹੈ ਤੇ ਇੱਕ ਪਾਸੇ ਹਰਿਆਣਾ, ਦੋਵੇਂ ਭਾਈ ਭਾਈ ਨੇ, ਪਰ ਇਹਦੇ ਵਿੱਚ ਦੋਹੇ ਟਕਰਾ ਰਹੇ ਨੇ। ਸੋ ਇਹ ਤਾਂ ਚਲੋ ਇੱਕ ਫਿਲਮੀ ਰੰਗ ਹੁੰਦਾ। ਬਾਕੀ ਤੁਹਾਡੀ ਪ੍ਰੈਸ ਦੀ ਆਲਵੇਜ਼ ਸਪੋਰਟ ਰਹੀ ਹੈ ਕਿ ਤੁਸੀਂ ਸਾਡੀਆਂ ਫਿਲਮਾਂ ਬਾਰੇ ਚੰਗਾ ਲਿਖਿਆ ਹੈ, ਵਧੀਆ ਲਿਖਿਆ। ਪੰਜਾਬੀ ਸਿਨੇਮੇ ਨੂੰ ਅੱਜ ਇਸ ਬੁਲੰਦੀਆਂ ਤੱਕ ਪਹੁੰਚਾਉਣ 'ਚ ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿੰਨੇ ਵੀ ਤੁਸੀਂ ਖੜੇ ਹੋ, ਚਾਹੇ ਆਡੀਅੰਸ ਖੜੀ ਹੈ ਸਾਡੀ, ਚਾਹੇ ਤੁਸੀਂ ਪੱਤਰਕਾਰ ਭਾਈਚਾਰਾ ਹੈ, ਸਾਰੇ ਪੁਲਿਸ ਵਾਲੇ, ਸਾਰੇ ਜੀ, ਸਾਰੇ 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 ਸਾਰੇ।
ਪੁਲਿਸ ਵਾਲੇ ਭਰਾ ਵੀ।
ਪੁਲਿਸ ਤੇ ਤਾਂ ਫਿਲਮ ਵੀ ਬਣਾਈ ਸੀ ਅਸੀਂ, ਡੀਐਸਪੀ ਦੇ ਬੱਲੇ ਬੱਲੇ ਕਰਾਈ ਸੀ ਪੁਲਿਸ ਦੀ ਪੂਰੀ।
ਤੇ ਬਾਈ, ਫਿਲਮ ਦਾ ਸ਼ੂਟਿੰਗ ਦੇ ਦੌਰਾਨ ਜਾਂ ਉਹਦੀ ਪ੍ਰਮੋਸ਼ਨ ਦੌਰਾਨ ਕਿਹੋ ਜਿਹੀਆਂ ਸਮਾਜਿਕ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ? ਚੈਲੰਜ ਹਰ ਟਾਸਕ ਵਿੱਚ ਹੀ ਹੁੰਦੇ ਆ ਤੁਹਾਨੂੰ।
ਮੈਨੂੰ ਲੱਗਦਾ ਕਿ ਜਦੋਂ ਫਿਲਮ ਨੂੰ ਪ੍ਰਮੋਟ ਕਰਨਾ, ਉਹ ਜ਼ਿਆਦਾ ਥੋੜਾ ਜਿਹਾ ਟਫ ਹੁੰਦਾ ਆਲਵੇਜ਼, ਕਿਉਂਕਿ ਗਰਾਊਂਡ ਲੈਵਲ ਤੇ ਜਾਣਾ ਹੁੰਦਾ ਹੈ, ਤੁਸੀਂ ਆਡੀਅੰਸ ਦੇ ਵਿੱਚ ਜਾਣਾ ਹੁੰਦਾ ਹੈ ਔਰ ਹਜ਼ਾਰਾਂ ਦਾ ਇਕੱਠ ਹੁੰਦਾ ਹੈ ਜੀ।
ग्राउंड लेवल पे।
ਸਾਰਾ ਹਰ ਬੰਦਾ ਖੜਾ ਹੁੰਦਾ ਹੈ ਕਿ ਯਾਰ ਚਾਹਣ ਵਾਲੇ ਖੜੇ ਹੁੰਦੇ ਨੇ, ਪਿਆਰ ਕਰਨ ਵਾਲੇ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਕੋਈ ਸਾਡਾ ਨਾਮ ਬਣਿਆ, ਲੋਕ ਜਾਣਨ ਲੱਗੇ ਨੇ। ਤਾਂ ਉਦੋਂ ਬੜੀ ਨਿਰਾਸ਼ਾ ਹੁੰਦੀ ਹੈ ਜਦੋਂ ਹਰ ਬੰਦੇ ਨੂੰ ਮਿਲਿਆ ਨਹੀਂ ਜਾਂਦਾ, ਧੱਕਾ ਮੁੱਕੀ ਚੱਲ ਰਹੀ ਹੁੰਦੀ ਆ। ਤੇ ਜਿਹੜੇ ਸਾਡੇ ਭਰਾ ਹੁੰਦੇ ਨੇ ਬਾਉਂਸਰ ਵੀਰ, ਉਹਨਾਂ ਦੀ ਆਪਣੀ ਡਿਊਟੀ ਹੁੰਦੀ ਹੈ, ਉਹਨਾਂ ਨੇ ਸਾਨੂੰ ਸੇਫ ਰੱਖਣਾ ਹੁੰਦਾ ਵੀ ਇਹਨਾਂ ਨੂੰ ਕਿਸੇ ਪਾਸੋਂ ਕੋਈ ਨੁਕਸਾਨ ਨਾ ਹੋ ਜੇ। ਪਰ ਸਾਡਾ ਦਿਲ ਕਰਦਾ ਹੁੰਦਾ ਕਿ ਯਾਰ ਸਾਰਿਆਂ ਨਾਲ ਫੋਟੋਆਂ ਕਰਾਈਏ, ਪਰ ਉਹ ਹੋ ਨਹੀਂ ਸਕਦੀਆਂ, ਕਿਉਂਕਿ ਇੱਕ ਪਾਸੇ ਇੰਨੇ ਬੰਦੇ ਖੜੇ ਹੁੰਦੇ ਨੇ ਤਾਂ ਉਹ ਥੋੜਾ ਜਿਹਾ ਔਖਾ ਹੋ ਜਾਂਦਾ। ਚੁਣੌਤੀਆਂ ਹੁੰਦੀਆਂ ਨੇ, ਕਈ ਲੋਕ ਖੁਸ਼ ਹੁੰਦੇ ਆ, ਕਈ ਨਾਰਾਜ਼ ਹੁੰਦੇ ਨੇ, ਸਾਰਿਆਂ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ।
ਜ਼ਿਆਦਾਤਰ ਐਕਸ਼ਨ ਫਿਲਮਾਂ 'ਚ ਹੀ ਕਿਉਂ ਨਜ਼ਰ ਆਉਂਦੇ?
ਕਿਉਂਕਿ ਵੀਰੇ ਤੁਸੀਂ ਕਹਿੰਦੇ ਹੋ ਵੀ ਐਕਸ਼ਨ ਹੀ ਕਰ, ਪਿਆਰ ਵਾਲੀਆਂ ਕਰਨੀ ਦਿੰਦੇ ਮੈਨੂੰ।
ਦੇਵ ਭਾਜੀ।
ਮੈਂ ਕੀ ਕਰਾਂ ਦੱਸੋ? ਮੈਂ ਤਾਂ ਆਹ ਉੱਚਾ ਦਰ ਬਾਬੇ ਨਾਨਕ ਦਾ ਵੀ ਕਰਕੇ ਦੇਖੀ ਹੈ, ਸ਼ਰੀਕ ਵੀ ਆਈ ਸੀ ਹਨਾ, ਅਲੱਗ ਤਰ੍ਹਾਂ ਦਾ ਸਿਨੇਮਾ ਵੀ ਕਰਨ ਦੀ ਕੋਸ਼ਿਸ਼ ਕੀਤੀ ਆ। ਹੁਣ ਮਧਾਣੀ ਆਉਣੀ ਹੈ, ਹੁਣ ਦੇਖਦੇ ਹਾਂ ਤੁਸੀਂ ਕੀ ਪਿਆਰ ਦਿੰਦੇ ਹੋ। ਹੁਣ ਐਕਸ਼ਨ ਤੁਸੀਂ ਕਹਿੰਦੇ ਹੋ ਨਹੀਂ ਯਾਰ ਤੇਰਾ ਐਕਸ਼ਨ ਹੀ ਸੂਟ ਹੈ, ਮੈਂ ਗੱਲ ਫਿਰ ਉਹੀ ਲਓ।
ਸੁਮੀਤ ਦੋਹਾਨ ਜੀ, ਜਿਸ ਤਰੀਕੇ ਦੀ ਤੁਹਾਡੀ ਡੈਬਿਊ ਫਿਲਮ ਹੈ, ਜਿਵੇਂ ਦੇਵ ਡੀਐਸਪੀ ਸੀ, ਉਸ ਦੌਰਾਨ ਤੁਸੀਂ ਫਿਲਮ 'ਚ ਸ਼ੂਟਿੰਗ ਕਰਨ ਲੱਗੇ ਤੁਹਾਨੂੰ ਦਿੱਕਤ ਵੀ ਆਈ ਸੀਗੀ, ਪਿੰਡ ਵਾਲੇ ਨੇ ਰੋਕਿਆ ਸੀ।
ਹਾਂ, thank you ਜੀ।
ਵੀ ਤੁਸੀਂ ਉੱਤਰਾਖੰਡ ਦੀ ਸ਼ੂਟਿੰਗ ਕੀਤੀ ਹੈ ਇਸ ਫਿਲਮ ਦੀ, ਇੱਕ ਪੰਜਾਬੀ ਫਿਲਮ ਦੀ ਉੱਤਰਾਖੰਡ 'ਚ, ਹੈਪੀ ਰੋਡੇ ਸਾਹਿਬ ਡਾਇਰੈਕਟਰ ਸੀਗੇ। ਤੁਹਾਨੂੰ ਉੱਥੋਂ ਦੇ ਕਿੱਦਾਂ ਲੱਗਿਆ ਵੀ ਉੱਥੋਂ ਦਾ ਪੰਜਾਬੀ ਫਿਲਮ ਨੂੰ ਐਕਸੈਪਟੇਬਲ ਹੈ ਵੀ, ਤੇ ਤੁਹਾਨੂੰ ਕਿੱਦਾਂ ਲੱਗਿਆ ਇੱਕ ਪੰਜਾਬੀ ਫਿਲਮ 'ਚ ਡੈਬਿਊ ਕਰਕੇ?
सर देखो, मैं हरियाणा से हूँ। मैं हर इंटरव्यू में बोलता हूँ कि हरियाणा पंजाब एक माँ के दो बेटे, करवट बदल के लेटे।
ਹਾਂਜੀ।
और मैं यहाँ शूट कर रहा हूँ, मुझे ऐसा फील हो रहा है कि मैं अपने होम टाउन में शूट कर रहा हूँ। तो मैं बहुत टाइम से तलाश में था एक पंजाबी फिल्म की। मुझे नहीं लगता कि इससे बड़ा डेब्यू हो सकता है कि it's a big brand. भाई की तीसरी मूवी है, थर्ड पार्ट है Dakuaan da Munda ना, तो it's a big brand, इससे बड़ी फ्रेंचाइजी और मेरे लिए उससे बड़ी फिल्म क्या होगी यार।
Third part ਹੈ ਜਾਂ third part.
ਨਾਮੀ franchise Punjabi.
Very big franchise and बड़ा प्रोडक्शन हाउस है। चहल साहब ने बहुत कोई कमी नहीं रखी, क्रिएटिव एक्सपेरिमेंट कुछ नहीं है। तो I am very happy I am part of Punjabi cinema now और भाई के साथ काम करके मतलब एक्टर की तरह तो काम करा ही नहीं हमने, भाई की तरह काम करा है, तो प्यार मोहब्बत और बढ़ जाएगा हरियाणा पंजाब में।
ਇਸ ਫਿਲਮ 'ਚ ਜਿਹੜਾ ਸਿੱਧੂ ਮੂਸੇਵਾਲਾ ਸਾਹਿਬ ਦਾ Song ਆ, ਤੁਸੀਂ ਉਹਨੂੰ ਟ੍ਰਿਬਿਊਟ ਕੀਤਾ। ਇੱਕ ਲਾਸਟ ਕੁਐਸਚਨ ਹੀ ਹੈ। ਸਿੱਧੂ ਮੂਸੇਵਾਲਾ ਸਾਹਿਬ ਨੂੰ ਤੁਸੀਂ ਟ੍ਰਿਬਿਊਟ ਕੀਤਾ, ਉਸ ਜਿਹੜਾ ਹੈਗਾ ਦੇ ਵਿੱਚ ਵੀ ਤੁਸੀਂ ਵੀ ਪਹਿਲਾਂ ਇਹ ਕਿਸੇ ਹੋਰ ਤੋਂ ਸਟਰਗਲ ਕਰਕੇ ਰਾਈਟਸ ਲਏ, ਫਿਰ ਸਭ ਕੁਝ ਲਿਆ ਹੈਗਾ। ਇਸ ਤੁਸੀਂ ਪ੍ਰੀ ਪਲਾਨ ਸੀਗਾ ਕਿ ਇਹ ਬਾਅਦ ਚੋਂ ਸਟੋਰੀ ਤੋਂ ਬਾਅਦ ਐਡ ਕੀਤਾ ਸਰ?
ਨਹੀਂ, ਇਹ ਵੀਰੇ ਅਸੀਂ 2 ਦੇ ਵਿੱਚ ਵੀ ਸਿੱਧੂ ਬਾਈ ਦਾ ਗਾਣਾ ਲੈਣਾ ਚਾਹੁੰਦੇ ਸੀ। ਪਹਿਲੀ ਚ ਤਾਂ ਹੈਗਾ ਸੀ ਇਹ, ਪਰ 2 ਦੇ ਵਿੱਚ ਬਾਈ ਬਾਹਰ ਸੀਗਾ, ਸੋ ਸਰਕਮਸਟੈਂਸਸ ਇਹੋ ਜਿਹੇ ਬਣੇ ਕਿ ਉਹ ਚੀਜ਼ ਬਣ ਹੀ ਨਹੀਂ ਪਾਈ। ਸੋ ਹੁਣ ਕੀ ਹੈ ਕਿ ਸਾਨੂੰ ਸੀਗਾ ਕਿ ਯਾਰ ਜੇ ਹੁਣ ਬਾਈ ਹੁੰਦਾ ਇਸ ਦੁਨੀਆ ਤੇ ਜ਼ਰੂਰ ਗਾਣਾ ਲੈਂਦੇ। ਤਾਂ ਫਿਰ ਇੱਕ ਅਸੀਂ ਕਿਹਾ ਡਾਲਰ ਹੀ ਚਲਾਉਨੇ ਆ ਤੇ ਨਾਲੇ ਬਾਈ ਨੂੰ ਟ੍ਰਿਬਿਊਟ ਦਿੰਦੇ ਆ। ਪਹਿਲਾਂ ਸਾਡਾ ਇਰਾਦਾ ਇਹ ਵੀ ਸੀਗਾ ਕਿ ਅਸੀਂ 11 ਜੂਨ ਨੂੰ ਫਿਲਮ ਲੈ ਕੇ ਆਈਏ, ਰਿਲੀਜ਼ ਕਰੀਏ ਬਾਈ ਦੇ ਜਨਮ ਦਿਨ ਵਾਲੇ ਦਿਨ, ਤੇ ਫਿਰ ਕਈ ਵਾਰ 100 ਚੀਜ਼ਾਂ ਹੋ ਜਾਂਦੀਆਂ ਨੇ, ਤਿਆਰ ਨਹੀਂ ਹੁੰਦੇ ਆ, ਪ੍ਰਪੇਅਰ ਨਹੀਂ ਹੁੰਦੇ ਤੁਸੀਂ, ਤਾਂ ਫਿਰ 13 ਜੂਨ ਨੂੰ ਨਹੀਂ ਸੀ, 11 ਜੂਨ ਤੇ ਫਿਲਮ ਉਹਨਾਂ ਨੂੰ ਟ੍ਰਿਬਿਊਟ ਕਰਨੀ ਸੀਗੀ। ਇਹ ਫਿਲਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇੱਕ ਸਰਪ੍ਰਾਈਜ਼ ਮਿਲਣਾ, ਉਹ ਅਸੀਂ ਹਲੇ ਰਿਵੀਲ ਨਹੀਂ ਕਰ ਰਹੇ, ਉਹ ਤੁਹਾਨੂੰ ਫਿਲਮ ਦੇ ਕਲਾਈਮੈਕਸ ਤੇ ਮਿਲੂਗਾ ਜਾ ਕੇ।
ਦੇਵ ਜੀ, ਇੱਕ ਮੋਟੀਵੇਸ਼ਨਲ ਜਿਹਾ ਡਾਇਲੋਗ ਜ਼ਰੂਰ ਸਾਨੂੰ ਸ਼ੇਅਰ।
ਮੇਰੇ ਮੋਟੀਵੇਸ਼ਨਲ ਡਾਇਲੋਗ ਉਹ ਇਹਦੇ ਵਾਲਾ ਹੈਗਾ ਨਾ ਯਾਰ, ਇਹਦੇ ਵਿੱਚ ਹੀ ਆ, Dakuaan da Munda 3 ਦੇ ਵਿੱਚ।
गांधी की
ਸੋ ਕਹਿੰਦਾ ਕਿ ਉਹ ਇੱਕ ਚਿੱਟਾ ਵੇਚਣ ਵਾਲੇ ਨੂੰ ਫੜ ਲੈਂਦਾ, ਤਾਂ ਜਦੋਂ ਆਉਂਦੇ ਨੇ ਉਹਨੂੰ ਫੜਨ ਪੁਲਿਸ ਵਾਲੇ, ਤਾਂ ਉਹਨਾਂ ਨੂੰ ਕਹਿੰਦਾ ਕਿ ਸਭ ਤੁਸੀਂ ਇਹਨੂੰ ਜਾ ਕੇ ਬਾਹਰ ਛੱਡ ਦੋਗੇ, ਕੱਲ ਨੂੰ ਤੁਹਾਡੇ ਜਵਾਕ ਵੀ ਇਹਨਾਂ ਹੀ ਯੂਨੀਵਰਸਿਟੀਆਂ, ਇਹਨਾਂ ਕਾਲਜਾਂ 'ਚ ਪੜ੍ਹਨ ਆਉਣਗੇ। ਕਈ ਵਾਰ ਇਹ ਹੁੰਦਾ ਕਿ ਤੁਹਾਨੂੰ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ। ਤੁਹਾਡੇ ਬੱਚੇ ਵੀ ਇਸੇ ਚੁੰਗਲ 'ਚ ਫਸਣਗੇ ਜੇ ਤੁਸੀਂ ਇਹ ਚੀਜ਼ਾਂ ਕੰਟਰੋਲ ਨਾ ਕੀਤੀਆਂ। ਸੋ ਇਦਾਂ ਦੀ ਇੱਕ ਮੋਟੀਵੇਸ਼ਨਲ ਸਪੀਚ ਹੈ ਜੀ, ਤੇ ਜਦੋਂ ਤੁਸੀਂ ਫਿਲਮ ਦੇਖੋਗੇ ਉਹ 'ਚ ਹੀ ਮਜ਼ਾ ਆਊਗਾ, ਕਿਉਂਕਿ ਪਿੱਛੇ ਮਿਊਜ਼ਿਕ ਟਾਂ ਟਾਂ ਡਿਸ਼ੂ ਡਿਸ਼ੂ ਹੋਊਗੀ, ਫੇਰ ਹੀ ਮਜ਼ਾ ਆਉਂਦਾ ਚੀਜ਼ ਦਾ।
ये नया नया सिनेमा है पंजाब के लिए इन टर्म्स ऑफ
ਭਾਈ ਮੈਂ ਪਾਣੀ ਪੀਊਂਗਾ ਜੀ, ਮੈਂ ਹੋਰ ਕੁਝ ਨਹੀਂ ਲੈਣਾ। ਅਸੀਂ ਲੰਚ ਕਰਕੇ ਤੁਰੇ ਸੀਗੇ।
जो जो डीओपी में फ्रेम्स है, बहुत बड़ी पिक्चर है, तो we need all your support.